ਔਰ ਬਹੁਤ ਹੀ ਪ੍ਰੈਸ ਰਿਪੋਰਟਰ ਮਸ਼ਹੂਰ ਮੇਰੇ ਵੀਰ ਬਾਸ ਦੇ ਪ੍ਰੈਸੀ ਸਾਹਿਬ, ਜਿਨ੍ਹਾਂ ਨੂੰ ਸਾਰੀ ਦੁਨੀਆ ਜਾਣਦੀ ਹੈ, ਉਹ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਉਹਨਾਂ ਨੇ ਤੁਹਾਨੂੰ ਆਪਣੇ ਕੈਮਰੇ ਦੇ ਵਿੱਚ ਕੈਦ ਕਰਕੇ ਫਿਰ ਆਜ਼ਾਦ ਕਰ ਦੇਣਾ। ਇੰਨਾ ਆਜ਼ਾਦ ਕਰਨਾ, ਜਿੱਥੋਂ ਤੱਕ ਵੀ ਦੁਨੀਆ ਵਸਦੀ ਹੈ ਉੱਥੋਂ ਤੱਕ ਇਹਨਾਂ ਨੇ ਤੁਹਾਡੀਆਂ ਤਸਵੀਰਾਂ, ਤੁਹਾਡਾ ਏਦਾਂ ਮੱਥਾ ਟੇਕਿਆ ਇਹਨੇ ਪਹੁੰਚਾ ਦੇਣਾ। ਪਰ ਯਾਦ ਰੱਖਿਓ, ਬਿਨ ਬੋਲੇ ਸਭ ਕੁਝ ਜਾਣਦਾ ਕਿਸ ਆਗਿਆ ਕੀਤਾ ਹੈ। ਅਰਦਾਸ ਬਾਸ ਦੇ ਪਰਦੇਸੀ ਜੀ, ਮੰਗਲ ਸਿੰਘ ਵਿਰਦੀ ਸਾਹਿਬ ਦੇ ਬਚਪਨ ਦੇ ਸਾਥੀ ਔਰ ਬਚਪਨ ਦੇ ਕਲਾਕਾਰ, ਬਚਪਨ ਦੇ ਮਿੱਤਰ ਨੇ, ਉਹ ਠੀਕ ਮੌਕੇ ਤੇ ਪਹੁੰਚੇ ਨੇ। ਮੈਨੂੰ ਇਹ ਗੱਲ ਕਹਿਣ ਦਾ ਮੌਕਾ ਮਿਲ ਗਿਆ, ਕਿਉਂਕਿ ਮੇਰੇ ਮਨ ਵਿੱਚ ਇਹ ਗੱਲ ਹਮੇਸ਼ਾ ਰੜਕਦੀ ਰਹਿੰਦੀ ਏ, ਜਿੰਨਾ ਟਾਈਮ ਮੈਂ ਆਪਣੇ ਉਸਤਾਦਾਂ ਦਾ ਨਾਮ ਨਾ ਲਵਾਂ ਸਟੇਜ ਤੇ, ਮੈਨੂੰ ਯਕੀਨ ਜਿਹਾ ਨਹੀਂ ਆਉਂਦਾ। ਜਿਹਦੀ ਕਿਰਪਾ ਨਾਲ, ਜਿਹਦੇ ਪਿਆਰ ਦੇ ਨਾਲ ਅਸੀਂ ਇਹਨਾਂ ਸਟੇਜਾਂ ਤੇ ਖੜਨਾ ਸਿੱਖਿਆ, ਬੋਲਣਾ ਸਿੱਖਿਆ, ਜੇ ਮੈਂ ਉਹਨਾਂ ਦਾ ਧੰਨਵਾਦ ਨਾ ਕਰਾਂ ਤਾਂ ਮੈਨੂੰ ਆਪਣੇ ਪ੍ਰੋਗਰਾਮ ਅਧੂਰੇ ਲੱਗਦੇ ਨੇ। ਤੇ ਨਾਲ ਦੀ ਨਾਲ ਬਹੁਤ ਵੱਡਾ ਧੰਨਵਾਦ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਤੁਹਾਨੂੰ ਕੁਝ ਸੁਣਨ ਵਾਸਤੇ ਬੁਲਾਇਆ, ਸਾਨੂੰ ਇੱਥੇ ਕੁਝ ਕਹਿਣ ਵਾਸਤੇ ਬੁਲਾਇਆ। ਬਹੁਤ ਬਹੁਤ ਧੰਨਵਾਦ ਕੀਤਾ। ਆਉਂਦੇ ਆ, ਹਰ ਰੋਜ਼ ਆਉਂਦੇ ਆ ਇੱਥੇ, ਸਾਡੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਅਰਦਾਸ ਵਿੱਚ ਆਹ ਗੱਲ ਸ਼ਾਮਲ ਜ਼ਰੂਰ ਕਰਨੀ ਹੈ, ਜਿੱਥੇ ਧੀਆਂ ਮੰਗਣੀਆਂ, ਪੁੱਤਰ ਮੰਗਣੇ ਆ, ਧਨ ਸਨਮਾਨ ਮੰਗਣਾ, ਉੱਥੇ ਆਹ ਗੱਲ ਜ਼ਰੂਰ ਮੰਗਿਓ, ਕਿਰਤ ਕਰਨ ਕੇ ਵਿਛੜੇ ਕਰ ਕਿਰਪਾ ਮੇਲ ਹੋ ਰਾਮ। ਰਾਮ ਦਾ ਭਾਵ ਪਰਮਾਤਮਾ, ਰਾਮ ਦਾ ਭਾਵ ਪਰਮਾਤਮਾ, ਅਕਾਲ ਪੁਰਖ ਅੰਤਰਜਾਮੀ ਵਾਹਿਗੁਰੂ ਜੀ। ਪ੍ਰਭੂ ਜੀ, ਤੇਰੇ ਨਾਲੋਂ ਜਨਮ ਜਨਮ ਵਿਛੜੇ ਹੋਏ ਹਾਂ, ਐ ਜੀਵਨ ਵਿੱਚ ਤੁਹਾਡਾ ਮੇਰਾ ਮੇਲ ਹੋ ਜਾਵੇ। ਬਹੁਤ ਜਨਮ ਵਿਛੜੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਨ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਦਰਸ ਤੇਰੇ ਕੀ ਪਿਆਸ ਮਨ ਲਾਗੀ, ਸਹਿਜ ਆਨੰਦ ਬਸੇ ਬੈਰਾਗੀ। ਬਗੌਰ ਸਾਹਿਬ ਪੱਤਣ ਦੇ ਘਾਟ ਤੇ ਉਹ ਸੈਦਾ ਮਲਾਹ ਬੇੜੀ ਚਲਾਉਣ ਵਾਲਾ, ਸੰਗਤ ਨੂੰ ਇੱਥੋਂ ਪਾਰ ਕਰਨ ਵਾਲਾ, ਜਿਹਦੇ ਮਨ ਵਿੱਚ ਆਹ ਗੱਲ ਜਾਗੀ ਜਿਹੜੀ ਗੱਲ ਮੈਂ ਤੁਹਾਨੂੰ ਯਾਦ ਕਰਵਾਈ ਹੈ। ਉਹਨੇ ਰੱਬ ਦੇ ਨਾਮ ਦਾ ਸਤਸੰਗ ਸੁਣਿਆ ਕਿ ਕੰਮਾਂ ਦੇ ਨਾਲ ਨਾਲ ਉਸ ਰੱਬ ਦਾ, ਪਰਮਾਤਮਾ ਦਾ ਮੰਗਣਾ, ਉਹਦਾ ਮਿਲਣਾ ਬਹੁਤ ਜ਼ਰੂਰੀ ਹੈ। ਸਭ ਤੋਂ ਉੱਤਮ, ਸਭ ਤੋਂ ਵੱਡਾ ਕੰਮ ਸਾਡਾ ਦੁਨੀਆ ਤੇ ਆ ਕੇ ਉਸ ਅਕਾਲ ਪੁਰਖ ਨੂੰ ਮਿਲ ਜਾਣਾ, ਉਹਦੇ ਨਾਲ ਏਕਾਕਾਰ ਹੋ। ਫਰਮਾਉਂਦੀ ਏ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਹੈ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਲਓ ਜੀ, ਸੈਦਾ ਮਲਾਹ ਸਮੇਂ ਦੇ ਪੂਰਨ ਸਤਿਗੁਰੂ, ਸਮੇਂ ਦੀ ਸ਼ਕਤੀ, ਮੇਰੇ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਕਿੱਡਿਆਂ ਬਾਜਾਂ ਵਾਲੇ, ਦੋ ਜਹਾਨ ਦੇ ਮਾਲਕ, ਪਾਵਨ ਧਰਤੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਬਿਰਾਜਮਾਨ ਨੇ। ਇਧਰ ਸੈਦਾ ਮਲਾਹ ਇੱਕ ਬੇਨਤੀ ਕਰਦਾ ਏ ਕਿ ਮੇਰਾ ਸਾਰਾ ਜੀਵਨ ਕਿਤੇ ਪੈਸਾ ਕਮਾਉਂਦੇ ਨਾ ਲੰਘ ਜਾਵੇ, ਮੈਨੂੰ ਤੁਹਾਡੇ ਦਰਸ਼ਨ ਹੋ ਜਾਣ। ਇੱਕ ਦਰਸ਼ਨ ਵਾਸਤੇ ਸੈਦਾ ਮਿਲਾ ਜੋੜ ਕੇ ਹੱਥ ਅਰਦਾਸ ਬੇਨਤੀ ਹੈ ਇਉਂ ਕਰਦਾ ਜੀ।
ਠੰਡੀ ਵਗਦੀ ਏ ਹਵਾ ਏ, ਅਨੰਦਪੁਰੀ ਨੂੰ ਜਾਵੀਂ ਤੂੰ, ਬਾਜਾਂ ਵਾਲੇ ਮਾਹੀ ਤਾਈਂ ਹਾਰ ਸੁਣਾਵੀਂ ਤੂੰ, ਕਿਰਦੇ ਨੇ ਨੈਣਾਂ ਵਿੱਚੋਂ ਹੰਝੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਸਾਰੀ ਸਮੂਹ ਸਾਧ ਸੰਗਤ ਨੂੰ ਧੰਨ ਧੰਨ ਬਾਬਾ ਭਾਈ ਸਿੰਘ ਜੀ ਦੇ ਸਾਲਾਨਾ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ। ਸੋ ਧੰਨ ਧੰਨ ਬਾਬਾ ਭਾਈ ਸਿੰਘ ਜੀ ਦੇ ਇਸ ਪਵਿੱਤਰ ਜੋੜ ਮੇਲੇ ਦੀਆਂ ਦੂਰ ਨੇੜੇ ਤੋਂ ਆਉਣ ਵਾਲੀਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਕਹਿੰਦੇ ਹਾਂ। ਸੇ ਜਿੰਨੀ ਵੀ ਸੰਗਤ ਆਈ ਹੈ, ਉਹਨਾਂ ਨੂੰ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਸੋ ਇਹ ਜਿਹੜਾ ਮੇਲਾ ਧੰਨ ਧੰਨ ਬਾਬਾ ਭਾਈ ਸਿੰਘ ਜੀ ਦੇ ਹਿਆਲਾ ਵਿਖੇ ਪਿੰਡ ਦੇ ਵਿੱਚ ਮਨਾਇਆ ਜਾਂਦਾ ਹੈ। ਸੋ ਹਰ ਸਾਲ ਇਹ ਮੇਲਾ ਅੱਸੂ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ ਤੇ ਸੰਗਤਾਂ ਬਹੁਤ ਦੂਰ ਤੋਂ ਆ ਕੇ ਇਸ ਦਰਬਾਰ ਤੋਂ ਜੋ ਮੰਨਤ ਮੰਗਦੀਆਂ ਹਨ ਤੇ ਧੰਨ ਧੰਨ ਬਾਬਾ ਭਾਈ ਸਿੰਘ ਜੀ ਇਹ ਮੰਨਤ ਸੰਗਤ ਦੀ ਪੂਰੀ ਕਰਦੀਆਂ ਨੇ ਤੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਖਾਸ ਕਰਕੇ ਇਸ ਮੇਲੇ ਲਈ ਆਉਂਦੀਆਂ ਨੇ ਤੇ ਸੰਗਤਾਂ ਦਾ ਜਿਹੜਾ ਹਜੂਮ ਹੈ ਉਹ ਲਗਾਤਾਰ ਬਾਬਾ ਭਾਈ ਸਿੰਘ ਜੀ ਦੀਆਂ ਗਲੀਆਂ ਦੇ ਵਿੱਚ ਫੁੱਲ ਵਟਾ ਫੁੱਲ ਭਰਿਆ ਹੋਇਆ ਹੈ ਤੇ ਸੰਗਤਾਂ ਬਹੁਤ ਦੂਰੋਂ ਨੇੜੇ ਪਹੁੰਚੇ ਨੇ। ਤੇ ਧੰਨ ਧੰਨ ਬਾਬਾ ਭਾਈ ਸਿੰਘ ਜੀ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਜਿੰਨੀ ਵੀ ਸੰਗਤ ਆਈ ਹੈ, ਸਾਰਿਆਂ ਦੇ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਇਹਨਾਂ ਨੂੰ ਮਨ ਦੀਆਂ ਮੁਰਾਦਾਂ ਪੂਰੀਆਂ ਕਰਨ। ਤੇ ਦੁਬਾਰਾ ਫੇਰ ਮੈਂ ਇਹੀ ਗੱਲ ਕਹਿ ਰਿਹਾ ਕਿ ਧੰਨ ਧੰਨ ਬਾਬਾ ਭਾਈ ਸਿੰਘ, ਜਿੰਨੀਆਂ ਵੀ ਸੰਗਤਾਂ ਆਈਆਂ, ਧੰਨ ਧੰਨ ਬਾਬਾ ਭਾਈ ਸਿੰਘ ਮਿਹਰ ਭਰਿਆ ਹੱਥ ਰੱਖਣ ਤੇ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।